ਦੇਖੋ, ਗੱਲ ਇਹ ਆ ਵੀ ਖੜਗੇ ਸਾਹਿਬ ਕੀ ਕਰਨ ਵਿਚਾਰੇ, ਪਾਰਟੀ ਦੇ ਪ੍ਰਧਾਨ ਨੇ, ਪੱਪੂ ਜੀ ਨੂੰ ਡਿਫੈਂਡ ਕਰਨਾ ਪੈਂਦਾ ਬਾਰ-ਬਾਰ, ਕੀ ਕਰਨ ਹੋਰ ਵਿਚਾਰੇ। ਪਹਿਲਾਂ ਨਹੀਂ ਬੋਲੇ ਸੀ, ਜਦੋਂ ਕੱਲ ਉਤਰੇ ਆ ਰਾਹੁਲ ਗਾਂਧੀ ਜੀ ਐਲਾਸ ਪੱਪੂ ਜੀ, ਤੇ ਜਦੋਂ ਆ ਕੇ ਉਹਨਾਂ ਨੇ ਇਹ ਵਾਰਨਿੰਗ ਜਾਰੀ ਕਰਤੀ। ਹੁਣ ਮੈਂ ਇਹ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ, ਸਾਡੇ ਸਤਿਕਾਰਯੋਗ ਜਿਹੜੇ ਬਹੁਤ ਸੀਨੀਅਰ ਦੇਸ਼ ਦੇ ਲੀਡਰਾਂ ਚੋਂ ਇੱਕ ਨੇ ਖੜਗੇ ਸਾਹਿਬ, ਖੜਗੇ ਸਾਹਿਬ ਆਪਣੇ ਦਿਲ ਤੇ ਹੱਥ ਧਰ ਕੇ, ਜਾਂ ਚਲੋ ਐਂ ਕਰੋ, ਕਿਸੇ ਕਾਂਗਰਸੀ ਨੂੰ ਜਿਹੜਾ ਕੋਈ ਸਿੱਖ ਕਾਂਗਰਸੀ ਆ ਜਾਂ ਪੰਜਾਬੀ ਜਾਂ ਜਿਹੜੇ ਨੇ ਵੀ ਕੜਾ ਪਾਉਂਦਾ ਹੈ ਕੋਈ, ਤੁਸੀਂ ਕਿਸੇ ਵੀ, ਮੈਂ ਇੱਕ ਪਹਿਲਾਂ ਮੈਂ ਇਹ ਗੱਲ ਸਪਸ਼ਟ ਕਰਦਾ, ਮੈਂ ਐਜ਼ ਏ ਨਾ ਮੰਤਰੀ ਗੱਲ ਕਰ ਰਿਹਾ, ਨਾ ਮੈਂ ਐਜ਼ ਏ ਬੀਜੇਪੀ ਦਾ ਮੈਂਬਰ ਗੱਲ ਕਰ ਰਿਹਾ, ਨਾ ਮੈਂ ਕੋਈ ਪੋਲੀਟੀਕਲ ਤੌਰ ਤੇ ਗੱਲ ਕਰ ਰਿਹਾ। ਮੈਂ ਗੱਲ ਅੱਜ ਜੇ ਕਰ ਰਿਹਾ ਐਜ਼ ਏ ਇੱਕ ਪੰਜਾਬੀ ਤੇ ਸਿੱਖ ਹੋਣ ਨਾਤੇ ਗੱਲ ਕਰ ਰਿਹਾ। ਮੈਂ ਉਹ ਦਰਦ ਬਿਆਨ ਕਰਨ ਲੱਗਿਆ, ਕਿਉਂਕਿ ਅਸੀਂ ਬਹੁਤ ਸਹਿ ਲਿਆ ਯਾਰ, ਅਸੀਂ ਬਹੁਤ ਬਹੁਤ ਅਸੀਂ ਔਖੇ ਹਾਂ। ਸਾਨੂੰ ਪਤਾ ਸਾਡੇ ਪੰਜਾਬ 'ਚ ਕੀ ਹਾਲਾਤ ਨੇ ਬਣੇ ਹੋਏ, ਕਿਸ ਕਠਿਨਾਈਆਂ 'ਚੋਂ ਅਸੀਂ ਪੰਜਾਬ ਲੰਘ ਰਿਹਾ ਯਾਰ। ਰੱਬ ਦੇ ਵਾਸਤੇ ਸਾਨੂੰ ਰਹਿਣ ਦਿਓ, ਸਾਨੂੰ ਆਪਣੇ ਆਪਣੇ ਸਾਨੂੰ ਰਹਿਮ ਕਰੋ ਸਾਡੇ ਤੇ। ਤੇ ਖੜਗੇ ਸਾਹਿਬ, ਤੁਸੀਂ ਇਹ ਦੱਸੋ ਵੀ ਕੋਈ ਤੁਹਾਨੂੰ ਸਿੱਖ ਆ ਕੇ ਕਹਿ ਦੇਵੇ, ਜਾਂ ਤੁਸੀਂ ਮੂਹਰੇ ਮੀਡੀਆ ਦੇ ਲੈ ਆਓ, ਜਾਂ ਤੁਸੀਂ ਕਹਿ ਦਿਓ ਆਪ, ਤਾਂ ਵੀ ਮੰਨ ਜਾਂਗੇ ਵੀ ਹਾਂ ਦੇਸ਼ ਦੇ ਵਿੱਚ ਸਿੱਖਾਂ ਦੀਆਂ ਪੱਗਾਂ ਨੂੰ ਇਜਾਜ਼ਤ ਨਹੀਂ ਬੰਨਣ ਦੀ, ਕੜਾ ਬੰਨਣ ਪਾਉਣ ਦੀ ਇਜਾਜ਼ਤ ਨਹੀਂ, ਗੁਰਦੁਆਰੇ ਜਾਣ ਦੀ ਇਜਾਜ਼ਤ ਨਹੀਂ, ਜੋ ਸਾਡੇ ਬਹੁਤ ਹੀ ਪਿਆਰੇ ਪੱਪੂ ਜੀ ਨੇ ਗੱਲ ਕਹੀ ਹੈ ਰਾਹੁਲ ਗਾਂਧੀ ਜੀ ਨੇ। ਜੇ ਇਹ ਗੱਲ ਹੈ ਤਾਂ ਤੁਸੀਂ, ਮੈਂ ਤੁਹਾਨੂੰ ਚੈਲੰਜ ਕਰਦਾ, ਤੁਸੀਂ ਆ ਕੇ ਮੀਡੀਆ ਤੇ ਕਹੋ, ਤੁਹਾਡੀ ਗੱਲ ਮੈਂ ਮੰਨ ਜੂੰਗਾ। ਤੁਸੀਂ ਚਿੱਠੀ ਲਿਖ ਕੇ ਖੜਗੇ ਸਾਹਿਬ ਟੋਟਲ ਇਸ ਗੱਲ ਨੂੰ ਕੋਸ਼ਿਸ਼ ਕੀਤੀ ਹੈ ਬਦਲਣ ਦੀ, ਕੋਸ਼ਿਸ਼ ਕੀਤੀ ਹੈ ਬੀਜੇਪੀ ਦੇ ਵੱਲ ਨੂੰ ਪਾਉਣ ਦੀ, ਨਹੀਂ ਹੋਣੀ ਕੋਸ਼ਿਸ਼, ਕਿਉਂਕਿ ਜਿਹੜਾ ਪੱਤਰਕਾਰ ਕਮਲ ਜੀ ਉੱਥੇ ਉਹ ਪੱਤਰਕਾਰ ਜਾਂ ਹੋਰ ਮੇਰੇ ਸਾਰੇ ਮੀਡੀਆ ਦੇ ਭਰਾ ਬੈਠੇ ਆ, ਜਿਹੜਾ ਇਸੇ ਤਰੀਕੇ ਨਾਲ ਉਹ ਇੱਕ ਪੱਤਰਕਾਰ ਭਰਾ ਵੀਰ ਮੇਰਾ ਬੈਠਾ ਸੀ ਜਿਹਨੇ ਆ ਕੇ ਇਹ ਗੱਲ ਕਹੀ, ਕਿਉਂਕਿ ਉਹਨੂੰ ਤਾਂ ਪਤਾ ਹੀ ਨਹੀਂ ਰਾਹੁਲ ਗਾਂਧੀ ਨੂੰ ਵੀ ਇਹ ਕੋਈ ਮੇਰਾ ਪਾਰਟੀ ਦਾ ਵਰਕਰ ਆ ਜਾਂ ਮੇਰਾ ਜਿਹੜੀ ਇਹਨਾਂ ਦੀ ਬਾਹਰ ਦੀ ਕਾਂਗਰਸ ਪਾਰਟੀ ਆ ਉਹਨਾਂ ਦੇ ਵਿੱਚੋਂ ਆ ਜਾਂ ਇਹ ਮੀਡੀਆ ਵਾਲਾ। ਉਹ ਵਿਚਾਰੇ ਨੂੰ ਉਹ ਕੁਐਸਚਨ ਕਰਨ ਆਇਆ, ਉਹ ਇਹਨਾਂ ਨੇ ਉਹਨੂੰ ਪੁੱਛ ਲਿਆ ਵੀ ਦੱਸ ਵੀ ਤੇਰਾ ਨਾਂ ਕੀ, ਉਹਨੇ ਨਾਂ ਦੱਸਤਾ। ਤੇ ਉਹਨੇ ਬਾਅਦ ਦੇ ਵਿੱਚ ਬਾਹਰ ਆ ਕੇ ਸਾਰੇ ਨੈਸ਼ਨਲ ਇੰਟਰਨੈਸ਼ਨਲ ਮੀਡੀਆ ਨੂੰ ਕਿਹਾ ਵੀ ਭਾਈ ਸਾਹਿਬ ਰਾਹੁਲ ਗਾਂਧੀ ਨੇ ਮੇਰਾ ਨਾਂ ਲੈ ਕੇ ਕਿਹਾ ਤੇ ਮੈਂ ਇਹ ਗੱਲ ਕਹਿਣਾ ਬਿਲਕੁਲ ਗਲਤ ਕਹੀ ਹੈ। ਮੈਨੂੰ ਅੱਜ ਤੱਕ ਕਿਸੇ ਵੀ ਦੇਸ਼ ਦੇ ਵਿੱਚ ਨਾ ਕੜਾ ਨਾ ਪੱਗ ਨਾ ਗੁਰਦੁਆਰੇ ਜਾਣ ਨੂੰ ਰੋਕਿਆ, ਉਹਨੇ ਆਪ ਆ ਕੇ ਇਹ ਗੱਲ ਕਹੀ। ਤੇ ਹੁਣ ਰਾਹੁਲ ਗਾਂਧੀ ਦੇਸ਼ ਪਰਤੇ ਆਏ ਨੇ, ਹੁਣ ਉਹਨੂੰ ਪਹਿਲਾਂ ਉਹਨਾਂ ਦਾ ਬਚਾਅ ਕੀਤਾ ਜਾਂਦਾ ਹੈ। ਮੈਂ ਇੱਕ ਗੱਲ ਕਹਿਣਾ, ਇਹ ਤੀਜੀ ਪੀੜ੍ਹੀ ਆ, ਇਹ ਤੀਜੀ ਪੀੜ੍ਹੀ ਆ। ਮੈਂ ਕੱਲੇ ਕੱਲੇ ਪਿੰਡ ਜਾ ਕੇ ਪੰਜਾਬ 'ਚ ਜਾ ਕੇ ਇਹ ਇਕੱਲੇ ਇਕੱਲੇ ਘਰੇ ਜਾ ਕੇ ਇਹ ਗੱਲ ਕਹੂੰਗਾ। ਇਹ ਛੜਯੰਤਰ ਨਹੀਂਗਾ। ਤੁਸੀਂ ਕਹਿੰਦੇ ਹੋ ਟੈਰਰਿਸਟ ਨਾ ਕਹੋ ਇਹਨੂੰ, ਟੈਰਰਿਸਟ ਤਾਂ ਫੇਰ 4, 2, 10 ਬੰਦੇ ਮਾਰੂਗਾ, ਪਰ ਇਹ ਪਰਿਵਾਰ ਸਿੱਖਾਂ ਨੂੰ ਪਹਿਲਾਂ ਇੰਦਰਾ ਗਾਂਧੀ ਜੀ ਨੇ ਕਿਸ ਤਰੀਕੇ ਨਾਲ ਭਿੰਡਰਾਂਵਾਲਾ ਸਾਹਿਬ ਨੂੰ ਇੱਕ ਟਰੈਪ 'ਚ ਬੁਣ ਕੇ ਗੁਰਦੁਆਰਾ ਸਾਹਿਬ ਦੇ ਅੰਦਰ, ਮੈਂ ਕਹਿੰਦਾ ਸ਼ਿਕਾਰ ਕੀਤਾ, ਸ਼ਿਕਾਰ ਕੀਤਾ, ਖੋਹ ਖੋਹ ਕੇ ਮਾਰੇ, ਬੱਚਿਆਂ ਤੋਂ ਲੈ ਕੇ ਪ੍ਰੈਗਨੈਂਟ ਲੇਡੀਜ਼ ਤੋਂ ਲੈ ਕੇ। ਉਹ ਗੁਰਦੁਆਰੇ 'ਚ ਜਿਉਂ ਮਾਰਨਾ ਸੀ ਬਾਹਰ ਮਾਰ ਦਿੰਦੇ, ਗੁਰਦੁਆਰੇ 'ਚ ਜਾਣ ਕੇ ਟੈਂਕ ਮਾਰ ਮਾਰ ਗੋਲੇ ਭੰਨੇ ਤੇ ਉੱਥੇ ਸਾਡੇ ਜਿਉਂਦੇ ਗੁਰੂ, ਲਿਵਿੰਗ ਗੁਰੂ, ਗੁਰੂ ਗੁਰੂ ਗ੍ਰੰਥ ਸਾਹਿਬ ਜੀ, ਉਹਦੇ ਵਿੱਚ ਗੋਲੀਆਂ ਮਾਰੀਆਂ। ਉਹ ਇੰਦਰਾ ਗਾਂਧੀ ਜੀ ਦਾ ਫਿਰ ਵੀ ਜਿਹੜਾ ਏ ਉਹ ਢਿੱਡ ਨਹੀਂ ਭਰਿਆ ਖੂਨ ਨਾਲ, ਜਦੋਂ ਉੱਥੋਂ ਨਦੀਆਂ ਵਹਿ ਰਹੀਆਂ ਸੀ ਖੂਨ ਦੀਆਂ, ਚੀਕਾਂ ਕੁਲਹਾਟ ਹੋ ਰਿਹਾ ਸੀ ਤੇ ਸਾਰੇ ਪੰਜਾਬ ਨੂੰ ਦੇਸ਼ ਤੋਂ ਕੱਟਤਾ। ਤੇ ਉਸ ਵੇਲੇ ਉਦੋਂ ਬਾਅਦ ਤੁਹਾਡੇ ਪਿਤਾ ਜੀ ਰਾਜੀਵ ਗਾਂਧੀ ਜੀ ਆ ਗਏ, ਜਿਨ੍ਹਾਂ ਨੇ ਇਹ ਗੱਲ ਕਹੀ ਵੀ ਹੁਣ ਬੜਾ ਦਰਖਤ ਡਿੱਗ ਗਿਆ, ਹੁਣ ਧਰਤੀ ਤਾਂ ਹਿੱਲੂਗੀ। ਤੇ ਧਰਤੀ ਹਿਲਾਉਣ 'ਚ ਤੁਹਾਡੇ ਹਜ਼ਾਰਾਂ ਬੰਦੇ, ਜਿਹੜੇ ਬੜੇ ਤੋਂ ਬੜੇ ਗੈਂਗਸਟਰ, ਮੈਂ ਇਹ ਕਹੂੰਗਾ ਬੜੇ ਤੋਂ ਬੜੇ ਗੁੰਡੇ, ਤੁਹਾਡੇ ਕੋਈ ਨਾਰਥ ਇੰਡੀਆ ਦਾ ਐਸਾ ਸ਼ਹਿਰ ਨਹੀਂ ਜਿੱਥੇ ਰਾਜੀਵ ਗਾਂਧੀ ਨੇ ਸਿੱਖਾਂ ਨੂੰ, ਚਾਹੇ ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ, ਚਾਹੇ ਉਬਲਦਿਆਂ ਦੇਗਾਂ 'ਚ, ਚਾਹੇ ਉਹਨਾਂ ਨੂੰ ਆ ਭੱਠੀਆਂ 'ਚ ਸਿੱਟ ਸਿੱਟ ਨਹੀਂ ਸਾੜਿਆ, ਕੋਈ ਇਹੋ ਜਿਹਾ ਸ਼ਹਿਰ ਨਹੀਂ। ਇਹ ਰਾਜੀਵ ਗਾਂਧੀ ਜੀ ਨੇ ਦਿੱਲੀ ਦੀਆਂ ਸੜਕਾਂ 'ਚ 50-50 ਟਰੱਕਾਂ ਦੇ ਵਿੱਚ ਦੁਕਾਨਾਂ, ਫੈਕਟਰੀਆਂ, ਕਾਰੋਬਾਰ ਸਿੱਖਾਂ ਦੇ ਸਾੜੇ। ਉਹ ਤਾਂ ਫੋਟੋਆਂ ਦ੍ਰਿਸ਼ ਸਾਰਿਆਂ ਦੇ ਮੂਹਰੇ, ਪਰਚੇ ਚੱਲ ਰਹੇ ਅੱਜ ਤੁਹਾਡੇ ਬੜੇ ਲੀਡਰਾਂ ਤੇ ਮਰਡਰ ਦੇ ਕੇਸ ਚੱਲ ਰਹੇ ਆ। ਸੱਜਣ ਕੁਮਾਰ ਜੇਲ੍ਹ 'ਚ ਆ, ਦੂਜਾ ਟਾਈਟਲਰ ਜਾਣ ਵਾਲਾ ਏ, ਤੇ ਉਹ ਦੱਸਣਗੇ ਫਿਰ ਗੱਲਾਂ ਵੀ ਕਿਹਨੇ ਸਾਤੋਂ ਇਹ ਕਰਵਾਈਆਂ ਸਾਰੀਆਂ, ਕਮਲਨਾਥ ਵਰਗਿਆਂ ਨੂੰ ਫੜਨਾ ਚਾਹੀਦਾ। ਉਹਦੇ ਨਾਲ ਕੀ ਹੋਇਆ ਫਿਰ? ਪੰਜਾਬ 'ਚ ਅੱਗ ਲੱਗ ਗਈ, ਟੈਰਰਿਜ਼ਮ ਆ ਗਿਆ। ਟੈਰਰਿਜ਼ਮ ਜਦੋਂ ਆ ਗਿਆ, ਉੱਥੇ ਦੇ ਹਿੰਦੂ ਲੱਭ ਲੱਭ ਉਹਨਾਂ ਨੂੰ ਮਾਰਨ ਲੱਗ ਗਏ, ਉਹਨਾਂ ਨੂੰ ਮਾਰਿਆ ਗਿਆ। ਉਦੋਂ ਬਾਅਦ ਹਿੰਦੂ ਪਰਿਵਾਰਾਂ ਨੂੰ ਛੱਡਣਾ ਪਿਆ ਪੰਜਾਬ। 80 ਤੋਂ 92 ਤੱਕ ਪੰਜਾਬ ਛੱਡ ਛੱਡ ਉਹ ਦਿੱਲੀ, ਹਰਿਆਣਾ, ਰਾਜਸਥਾਨ, ਕਿਤੇ ਕਿਤੇ ਵਿਦੇਸ਼ਾਂ 'ਚ, ਤੇ ਬਾਕੀ ਜਗ੍ਹਾ ਜਿਹੜੇ ਸਿੱਖ ਸੀ ਉਹਨਾਂ ਨੂੰ ਤੁਹਾਡੇ ਕਰਕੇ ਤੁਸੀਂ ਉਹਨਾਂ ਨੂੰ ਭਜਾਇਆ, ਉਹਨਾਂ ਨੂੰ ਛੱਡ ਕੇ, ਦੇਸ਼ ਛੱਡ ਕੇ ਪੰਜਾਬ ਆਉਣਾ ਪਿਆ। ਇਹ ਤੁਸੀਂ ਹਿੰਦੂ ਸਿੱਖ ਆਪਸ ਵਿੱਚ ਐ ਮਰਵਾਏ। 35,000 ਲੋਕ ਪੰਜਾਬ 'ਚ ਇਕੱਲੇ ਅੱਤਵਾਦ ਲੜਾਈ 'ਚ, ਚਾਹੇ ਅੱਤਵਾਦੀ ਸੀ, ਹੈ ਤਾਂ ਉਹ ਵੀ ਪੰਜਾਬ ਦੇ ਸਿੱਖ ਸੀ, ਪੰਜਾਬੀ ਸੀ। ਉਧਰ ਉਹਨਾਂ ਦੀਆਂ ਗੋਲੀਆਂ ਤੋਂ ਤੁਸੀਂ ਹਿੰਦੂ ਮਰਵਾਏ, ਸਾਡੇ ਪਰਿਵਾਰ ਮਰਵਾਏ, ਜਿਨ੍ਹਾਂ ਨਾਲ ਆ ਕੇ ਸਰਦਾਰ ਬੇਅੰਤ ਸਿੰਘ ਜੀ ਖੜੇ ਹੋਏ। ਉਹਨਾਂ ਨੇ ਉਹ ਅੱਤਵਾਦੀ ਖਤਮ ਕਰਕੇ ਸ਼ਾਂਤੀ ਲਿਆ ਕੇ ਉਹ ਵੀ ਬੰਬ ਨਾਲ ਉੜ ਗਏ। ਪਰ ਉਹ ਅੱਗ ਪੰਜਾਬ 'ਚ ਤੁਸੀਂ ਲਾ ਕੇ ਰੱਖੀ, ਜਿਹੜੀ 95 'ਚ ਠੰਡੀ ਕੀਤੀ, ਪੰਜਾਬ ਜਲ ਚੁੱਕਿਆ ਸੀ, ਉਹ ਪੰਜਾਬ ਅੱਜ ਤਬਾਹ ਹੋਇਆ ਪਿਆ। ਅੱਜ ਅਸੀਂ ਨਸ਼ੇ 'ਚ ਡੁੱਬ ਗਏ, ਅੱਜ ਕਰਜ਼ੇ 'ਚ ਡੁੱਬ ਗਏ।
ਕਿਉਂ? ਕਿਉਂਕਿ ਤੁਸੀਂ ਉਹ ਕੰਡੇ ਬੀਜੇ ਹੋਏ, ਉਦੋਂ ਸਭ ਸਟੇਟਾਂ ਅੱਗੇ ਲੰਘੀਆਂ ਤੇ ਸਾਡਾ ਪੰਜਾਬ ਜਲਦਾ ਸੀ। ਅੱਜ ਉਹ ਅਸੀਂ ਦੁਬਾਰਾ ਪੰਜਾਬ ਨੂੰ ਬਰਾਬਰ ਉਸ ਦੌੜ 'ਚ ਇੰਨਾ ਪਿੱਛੇ ਰਹਿ ਗਏ, ਪੰਜਾਬ ਬਰਾਬਰ ਨਹੀਂ ਆ ਰਹੇ। ਹੁਣ ਤੁਸੀਂ ਦੇਖਿਆ ਵੀ ਤੁਸੀਂ ਐਲਓਪੀ ਹੋ। ਐਲਓਪੀ ਤੁਸੀਂ ਕਿੱਥੇ ਹੋ? ਕਦੇ ਤੁਸੀਂ ਕਿਹੜੀ ਕਾਸਟ ਦੀ ਗੱਲ ਕਰਦੇ ਹੋ, ਬਰਾਦਰੀ ਦੀ ਕਰਦੇ ਹੋ, ਕਦੇ ਤੁਸੀਂ OBC ਦੀ ਕਰਦੇ ਹੋ, ਕਦੇ ਮੁਸਲਮਾਨਾਂ ਦੀ ਕਰਦੇ ਹੋ, ਹੁਣ ਤੁਸੀਂ ਸਿੱਖਾਂ ਤੇ ਆ ਗਏ। ਤੁਸੀਂ ਐਲਓਪੀ ਨਹੀਂ ਗੇ, ਇਹ ਆਪੋਜੀਸ਼ਨ ਪਾਰਟੀ ਦੇ ਲੀਡਰ ਨਹੀਂ ਗੇ।